12 ਮਾਰਚ ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਹੋਈ ਸੀ ਤੇ ਗੁਰਬਖਸ਼ ਸਿੰਘ ਦਾ ਉਸ ਉਹਨਾਂ ਦੀ ਪਤਨੀ ਪਛਵਾ ਦੇਵੀ ਇਹਨਾਂ ਦਾ ਪਿੰਡ ਸਹੋਤਾ ਹੈ ਉਹ ਆਪਣੇ ਡਿਊਟੀਆਂ ਤੇ ਗਏ ਹੋਏ ਸੀ ਕਰੀਬ 1.5 ਵਜੇ ਦੁਪਹਿਰ ਨੂੰ ਪਛਵਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲਣ ਲੱਗੀ ਤਾਂ ਅੰਦਰੋਂ ਆਵਾਜ਼ ਆ ਰਹੀ ਸੀ ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ ਤੇ ਰੋਲਾ ਪਾਉਂਦੇ ਖੇਤਾਂ ਨੂੰ ਘੇਰਾ ਪਾ ਕੇ ਔਰ ਸਾਡੀ ਪੁਲਿਸ ਪਾਰਟੀ ਜਿਹੜੀ ਸੀ ਐਸਪੀਪੀ ਬੰਗਾਲਾ ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਪੰਕਜ ਕੁਮਾਰ ਜੋ ਫਤੂਗਲਪਿੰਡਾ ਰਹਿਣ ਵਾਲਾ ਹੈ ਔਰ ਅਸ਼ਿਸ਼ ਕੁਮਾਰ ਜੋ ਮਕੇਰੀਆਂ ਦਾ ਰਹਿਣ ਵਾਲਾ ਹੈ ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਏ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ ਇੱਕ ਚੈਂਦੀ ਸੋਨੇ ਦੀ ਇਹ ਜਿਹੜੀ ਬਰਾਮਦ ਹੋਈ ਇਹਨਾਂ ਦੇ ਖਿਲਾਫ ਮਕਦਮਾ ਅੰਡਰ ਸੈਕਸ਼ਨ ਦੰਸੋ 80 454 ਆਪੀਸੀ ਦਰਜਸਤ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ ਇਹਨਾਂ ਦਾ ਪੁਛਗਛ ਜਾਰੀ ਹੈ ਤੇ ਹੋਰ ਵੀ ਵਾਰਤਾ ਚ ਸ਼ਾਮਲ ਹੋਣ ਬਾਰੇ ਸੂਚਨਾ ਜਿਹੜੀ ਹੈ ਇਹਨਾਂ ਤੋਂ ਐਸੇ ਕੀਤੀ ਜਾਦੀ ਹੈ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੂੰ ਮਾਨ ਜੋਗ ਰਾਤ ਦੇ ਵਿੱਚ ਪੇਸ਼ ਕਰਾ ਕੇ ਉਹਨਾਂ ਦਾ ਹਬੰਡ ਲੈ ਕੇ ਉਹਨਾਂ ਦੀ ਸਾਰੀ ਜਰੀਆ ਪੁਛਗਛ ਕੀਤੀ ਜਾ ਰਹੀ ਜਿਸ ਦੇ ਦੌਰਾਨ ਇਹ ਦੋਵੇਂ ਖਲਾਸਾ ਕਰਨਗੇ ਉਹਨਾਂ ਤੌਰ ਅਧੀਨ ਤਫਤੀਸ਼ ਹੋ ਅਮਤ ਨੇ ਅਦਿਕ ਮੈਡੀਕਲ ਦਾ ਰੂਟੀਨ ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਆ ਉਹਦਾ ਰੂਟੀਨ ਚ ਡੇਲੀ ਮੈਡੀਕਲ ਹੁੰਦਾ ਹੈ ਅਜੇ ਤੱਕ ਇਹੋ ਜੀ ਗੱਲ ਦੱਟ ਸਕਦੇ ਕੋਈ ਸਾਡੇ ਤੋਂ ਦੱਟ ਨਹੀਂ ਲੈਂਦੇ